ਔਰ ਅੱਜ ਮੈਂ तमाम ਕਾਉਂਸਲਰ ਸਹਿਬਾਨਾਂ ਦਾ ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਇੰਸਟੂ ਦੇ ਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ ਸੋ ਟਾਈਮ ਸੀਗਾ ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨਾ ਸਿਆਈ ਬਹੁਤ ਸਾਰੇ ਇੰਸਟੂ ਦੇ ਜਿਹੜੇ ਕਾਉਂਸਲਰ ਨੌਨ ਕਾਉਂਸਲਰ ਲੜਨ ਵਾਲੇ ਜਾਂ ਆਮ ਕਾਂਗਰਸ ਦੇ ਵਰਕਰ ਬੂਥਾਂ ਦੇ ਸਾਡੇ ਮੰਡਲਾਂ ਦੇ ਪ੍ਰਧਾਨ ਕਮੇਟੀਆਂ ਦੇ ਮੈਂਬਰ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਔਰ ਇਹ ਨਤੀਜਾ ਇਹ ਹੋਇਆ ਈਸਟ ਸੇ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ। ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਅਵਾਰਡ ਜਿਹੜੇ ਈਸਟ ਦੇ ਹੈਗੇ ਪਹਿਲਾਂ ਲੁਧਿਆਣੇ 'ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ। ਫਿਰ 19 ਦੇ 19 ਅਵਾਰਡਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ। ਬਾਈ ਦ ਟਾਈਮ ਅਸੀਂ ਆਪਦਾ ਦਫਤਰ ਕਾਰ्यालय ਘਾਰ ਚੰਗੇ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਆ। ਅੱਛਾ ਜੀ ਆ Silence, please. सब तो पहला मैं, आ, थोड़ी तो पहला मैं माफी मांगना सांझ साझ और मीडिया ने सा बहुत साथ देता है तमाम जरा मीडिया इतने मौजूद हैं और पहली यारी मैं ये भी गल कहना चाहना संजय जी ਅਕਸਰ মিডিਆ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ মিডিਆ ਬਹੁਤ ਬਲੈਕਮੇਲ ਕਰਦਾ ਹੈ ਇਧਰ ਉਧਰ ਦੀ ਗੱਲ ਕਰਦਾ ਹੈ ਲੇਕਿਨ ਆਈ ਹੈਵ ਸੀਨ ਮੋਸਟ ਆਫ ਦਾ মিডিਆ ਜਿਹੜਾ ਲੁਧਿਆਣਾ ਦਾ মিডিਆ ਛੋਟੇ ਛੋਟੇ ਚਾਹੇ ਚੈਨਲਸ ਹੈਗੇ ਆ ਉਹਨਾਂ ਨੇ ਵਿਚਾਰਿਆਂ ਦੀ ਸਾਨੂੰ ਕੋਈ ਬਾਇਸਨੈਸ ਨਹੀਂ ਦਿਖਾਈ ਸਾਨੂੰ ਇਹਨਾਂ ਇਲੈਕਸ਼ਨਾਂ 'ਚ ਉਹਨਾਂ ਨੇ ਤੰਗ ਪਰੇਸ਼ਾਨੀ ਨਹੀਂ ਕੀਤਾ 99% ਜਿਹੜੇ ਮੀਡੀਆ ਚੈਨਲ ਸੀਗੇ ਲੁਧਿਆਣੇ ਦੇ ਪਾਰਟਿਕੂਲਰਲੀ ਲੁਧਿਆਣੇ ਦੇ ਛੋਟੇ ਤੇ ਵੱਡੇ ਜਿਨ੍ਹਾਂ ਨੂੰ ਮੈਂ ਬਾਈਟ ਵੀ ਚੰਗੇ ਤਰੀਕੇ ਨਾਲ ਨਹੀਂ ਦੇ ਸਕਿਆ ਉਹਨਾਂ ਨੇ ਮੇਰਾ ਸਾਥ ਦਿੱਤਾ ਥੈਂਕ ਯੂ ਫਸਟ ਆਫ ਆਲ ਸਾਰੇ ਮੀਡੀਆ ਨੂੰ ਇੱਕ ਅੱਦੇ ਨੂੰ ਛੱਡ ਕੇ ਦੋਆ ਨੂੰ ਛੱਡ ਕੇ ਦੋਆਚਾਰਨ ਇੱਕ ਦੋਆ ਨੇ ਖਰਾਬ ਵੀ ਕੀਤਾ ਕਾਫੀ ਖਰਾਬ ਕੀਤਾ ਸੋ ਪਰ ਥੈਂਕ ਯੂ ਪਹਿਲਾ ਸਭ ਤੋਂ ਬਾਅਦ ਮੀਡੀਆ ਨੂੰ ਔਰ ਅਗਰ ਕਿਸੇ ਨੂੰ ਮੇਰੇ ਕਰਕੇ ਕੋਈ ਪਰੇਸ਼ਾਨੀ ਇਲੈਕਸ਼ਨਾਂ ਦੇ ਦਰਮਿਆਨ ਹੋਣ ਜਾਂ ਕਿਸੇ ਨੂੰ ਕੋਈ ਧੱਕਾ ਧੁੱਕਾ ਵਾਜ ਗਿਆ ਹੋਵੇ ਇਸ ਗੱਲ ਦੀ ਵੀ ਹੱਥ ਜੋੜ ਕੇ ਮੈਂ ਮਾਫੀ ਦੂਸਰੀ ਗੱਲ ਮੈਂ ਅੱਜ ਤਨਵਾਰ ਕਰਨ ਆਇਆ ਮੇਰਾ ਫਰਜਮੰਦਾ ਸੀਗਾ ਜ਼ਿਲ੍ਹਾ ਪ੍ਰਧਾਨ ਸਾਡੇ ਸੰਜੀਤ ਤਲਵਾਰ ਸਾਹਿਬ ਜਿਨ੍ਹਾਂ ਨੇ ਈਸਟ ਇਲਾਕੇ ਨੂੰ ਇਸ ਤਰ੍ਹਾਂ ਪਕੜ ਕੇ ਰੱਖਿਆ ਪੂਰੇ ਜ਼ਿਲ੍ਹੇ 'ਚ ਇਹਨਾਂ ਨੇ ਮੇਰੀ ਮਦਦ ਕੀਤੀ ਜਿੱਥੇ-ਜਿੱਥੇ ਕਦੇ ਪਰੇਸ਼ਾਨੀ ਦਿੱਕਤ ਆਉਂਦੀ ਸੀ ਤਾਂ ਫਿਰ ਮੈਂ ਸੰਜੀਤ ਤਲਵਾਰ ਨੂੰ ਉੱਥੇ ਵਰਤਨਾ ਸੀ ਮੇਰੇ ਭਰਾ ਨੂੰ ਅਣ ਮੇਰਾ ਭਰਾ ਵੀ ਚੜ੍ਹਦੀ ਕਲਾ ਨਾਲ ਮੈਨੂੰ ਕਹਿੰਦਾ ਸੀ ਪਰਵਾਹ ਨਾ ਕਰੋ ਮੈਂ ਬਿਠਾ ਕਰ ਦਿੰਦਾ ਆਹ ਹੋ ਗਿਆ ਕੋਈ ਨਾ ਨਹੀਂ ਔਰ ਕਿਸੇ ਦੇ ਘਰੇ ਜਾਂਦੋਂ ਮੈਨੂੰ ਇਹ ਨਹੀਂ ਕਿਹਾ ਕਿ ਫਲਾਣੇ ਦੇ ਘਰੇ ਨਹੀਂ ਜਾਣਾ ਫਲਾਣੇ ਦੇ ਘਰੇ ਨਹੀਂ ਜਾਣਾ ਖੁੱਲਾ ਬਲਕਿ ਇਹ ਸੋਨ ਨੇ ਇਹ ਕਹਦਾ ਵੀ ਇਹ ਗਿੱਦੜ ਵਾਈ ਆ ਤੂੰ ਆਪਦੀ ਮਰਜ਼ੀ ਕਰ ਇੱਥੇ ਜੋ ਕਰਦੇ ਸੋ ਦੈਟਸ ਦਾ ਗ੍ਰੇਟਨੈਸ ਜਿਹੜੀ ਮੇਰੇ ਭਰਾ ਚ ਹੈਗੀ ਆ ਔਰ ਮੇਰਾ ਖਿਆਲ ਅਸੀਂ ਥੋੜੀਆਂ ਜੀਆਂ ਵੋਟਾਂ ਇੱਥੋਂ ਘਟੇ ਬਹੁਤੀਆਂ ਜ਼ਿਆਦਾ ਵੋਟਾਂ ਨਹੀਂ ਘਟੇ ਅਤੇ ਅੱਜ ਮੈਂ तमाम ਕਾਉਂਸਲਰ ਸਹਿਬਾਨਾਂ ਦਾ ਜਿਹੜੇ ਮੇਨ ਮੇਨ ਵਰਕਰ ਸਾਥੀ ਨੇ ਇਸ਼ਤ ਦੇ ਜੋ ਕਿ ਅੱਜ ਕੋਈ ਪ੍ਰੋਗਰਾਮ ਨਹੀਂ ਸੀਗਾ ਸੋ ਟਾਈਮ ਸੀਗਾ ਸੋ ਅਸੀਂ ਬਣਾ ਕੇ ਉਹਨਾਂ ਦਾ ਧੰਨਵਾਦ ਕਰਨਾ ਸੀ ਆਏ ਬਹੁਤ ਸਾਰੇ ਇਸ਼ਤ ਦੇ ਜਿਹੜੇ ਕਾਉਂਸਲਰ ਨੌਨ ਕਾਉਂਸਲਰ ਲੜਨੋ ਵਾਲੇ ਜਾਂ ਆਮ ਕਾਂਗਰਸ ਦੇ ਵਰਕਰ ਬੂਥਾਂ ਦੇ ਸਾਡੇ ਮੰਡਲਾਂ ਦੇ ਪ੍ਰਧਾਨ ਕਮੇਟੀਆਂ ਦੇ ਮੈਂਬਰ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਔਰ ਨਤੀਜਾ ਇਹ ਹੋਇਆ ਕਿ ਈਸਟ 'ਚ ਸਾਡੀ ਬਹੁਤ ਸੋਹਣੀ ਪੋਜੀਸ਼ਨ ਰਹੀ ਸੋ ਅੱਜ ਮੈਂ ਮੇਰਾ ਖਿਆਲ ਲੋਕ ਇੱਥੇ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਹੁਣ ਸਾਰੇ ਮੇਰੇ ਫਰਜ਼ ਬਣਦੇ ਆ ਇਸ ਤੋਂ ਬਾਅਦ ਅਸੀਂ ਆਉਣ ਵਾਲੇ 19 ਦੇ 19 ਵੋਟ ਜਿਹੜੇ ਈਸਟ ਦੇ ਹੈਗੇ ਪਹਿਲਾਂ ਲੁਧਿਆਣਾ 'ਚ ਅਸੀਂ ਇਸੇ ਤਰ੍ਹਾਂ ਫੇਰੀ ਪਾਵਾਂਗੇ ਫਿਰ 19 ਦੇ 19 ਵੋਟਸ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ ਬਾਈ ਦ ਟਾਈਮ ਅਸੀਂ ਆਪਦਾ ਦਫਤਰ ਕਾਰ्यालय ਘਾਰ ਚੰਗੀ ਤਰੀਕੇ ਨਾਲ ਉਹਨੂੰ ਮੇਨਟੇਨ ਕਰ ਲਾਂਗੇ ਜਿੱਥੇ ਫਿਰ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਲੋਕ ਸਾਨੂੰ ਆ ਕੇ ਵੀ ਮਿਲ ਸਕਦੇ ਸੋ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਬਹੁਤ ਵੱਡਾ ਸਨੇਹਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਦਿੱਤਾ ਖਾਸ ਕਰਕੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਟਰਨਕੋਟ ਸੀਗੇ ਜਿਹੜੇ ਪਾਰਟੀਆਂ ਛੱਡ ਛੱਡ ਕੇ ਚਲੇ ਗਏ ਸੋ ਪਰ ਫਿਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਹੁਤ ਝੂਠੀਆਂ ਫਾਰਮਾਂ ਦਾ ਬਾਜ਼ਾਰ گرم ਰਿਹਾ ਬਹੁਤ ਗੰਦੀ ਰਾਜਨੀਤੀ ਕੁਝ ਲੋਕਾਂ ਦੁਆਰਾ ਕੀਤੀ ਗਈ ਰਾਜਾ ਸਰੈਂਡਰ ਕਰ ਗਿਆ ਰਾਜਨੇ ਇਸਟ ਦੇ ਵਿੱਚ ਕਿਸੇ ਨੂੰ ਹੋਰ ਇੰਚਾਰਜ ਲਾਤਾ ਸੋ ਇਸ ਤਰ੍ਹਾਂ ਦੀ ਛੋਟੇ ਲੈਵਲ ਦੀ ਰਾਜਨੀਤੀ ਬਹੁਤ ਸਾਰੇ ਸਾਥੀਆਂ ਨੇ ਕੀਤੀ ਪਰ ਕਿਸੇ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ ਅੱਜ ਬਹੁਤ ਚੰਗੇ ਮਾਰਜਨ ਦੇ ਨਾਲ ਅਸੀਂ ਲੁਧਿਆਣਾ ਪਾਰਲੀਮੈਂਟ ਜਿੱਤੇ ਲੋਕਾਂ ਨੇ ਇਹ ਦੱਸਤਾ ਕਿ ਰਾਜਾ ਵੜਿੰਗ ਬਾਹਰਲਾ ਨਹੀਂ ਹੈ ਕਾਦੇ ਵੜਿੰਗ ਲੋਧਿਆਣੇ ਦਾ ਹੈ ਔਰ ਮੈਂ ਇਹਨੂੰ ਲੋਕ ਕਹਿੰਦੇ ਸੀ ਰਾਜਾ ਇੱਕ ਤਰੀਕ ਤੋਂ ਬਾਅਦ ਦਿਖਣਾ ਨਹੀਂ ਹੈ मेनू लगता मेरे विरोधी नहीं दिखने इस बाद। तरह अगर हर वार्ड है जिम्मे पार्लियामेंट की चो लड़ी है इसे तरह चोना दबारा फिर कारपोरेशन कब्जा करा जिता और मेरी बेनती है मेरे विरोधिया ਪਿਆਰ ਨਾਲ ਤਾਂ ਲੋਕਾਂ ਨੂੰ ਵੱਡ ਲੋਈ ਪੰਜਾਬ ਦੇ ਲੋਕ ਹੈ ਜਿਹੜਾ ਡਰੋਂ ਤੇ ਧਮਕਾਉਣ ਦੀ ਰਾਜਨੀਤੀ ਹੈ ਕੁਝ ਐਮਐਲਏ ਸਹਿबान ਕਰ ਰਹੇ ਨੇ ਔਰ ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਇਦਾਂ ਨਹੀਂ ਜਿੱਤਿਆ ਜਾ ਸਕਦਾ ਪੰਜਾਬ ਨੂੰ ਗੱਲ ਆਖ ਕੇ ਜਿੱਤਿਆ ਜਾ ਸਕਦਾ ਡਰਾ ਕੇ ਨਹੀਂ ਜਿੱਤਿਆ ਜਾ ਸਕਦਾ ਪੁਲਿਸ ਤੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ ਉਹਦਾ ਸਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਿੱਤਾ 13 ਸੀਟਾਂ ਤੁਸੀਂ ਕਹਿੰਦੇ ਸਤਾ ਸਰਕਾਰ ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰੀ ਹੈ ਨਾਸੀ ਸੈਂਟਰ ਚ ਹੈ ਨਾਸੀ ਪੰਜਾਬ ਚ ਸੋ ਤਾਕਤ ਦਾ ਚੋਰ ਨਾ ਅਜਮਾਓ ਨਾ ਦਿਖਾਓ ਪਿਆਰ ਨਾਲ ਲੋਕਾਂ ਨੂੰ ਗਲਵਕੜੀ ਪਾਉਂਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਲ ਕਰ ਸਕਦੇ ਹੋ ਨਹੀਂ ਨਹੀਂ ਕੁਝ ਹਾਸਲ ਹੋਏਗਾ ਦਿਲ ਦੀਆਂ ਗਹਿਰਾਈਆਂ ਚੋ ਸੰਜੇ ਦਾ ਮੇਰੇ ਭਰਾ ਦਾ ਬਹੁਤ ਧੰਨਵਾਦ ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ ਸਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ

ਨਾਮ ਤੇ ਵਿਜ਼ਨ ਡਾਕੂਮੈਂਟ ਸੋ इवन दैट ਡਾਕੂਮੈਂਟ ਇਜ਼ ਵੈਰੀ ਮਚ ਓਪਨ ਅਜੇ ਵੀ ਖੁੱਲਾ ਹੈਗਾ ਬਹੁਤ ਸਾਰੇ ਲੋਕਾਂ ਦੇ ਉਰੇ ਸੁਝਾਅ ਆਏ ਨੇ ਹੁਣ ਅਸੀਂ ਸਲੋਲੀ ਸਲੋਲੀ ਆਫਟਰ ਥਿਸ ਆਫਿਸ ਆਦਾ ਚਲੌਣ ਤੋਂ ਬਾਅਦ ਫਿਰ ਅਸੀਂ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੀਆਂ ਇੰਪੋਰਟੈਂਟ ਇਸ਼ੂਸ ਦੇ ਉੱਤੇ ਹੋਰ ਵੀ ਜਿਹੜੀਆਂ ਰਹਿ ਗਈਆਂ ਗੱਲ ਕਰਾਂਗੇ ਬਟ 100% ਪ੍ਰਾਇੋਰਟੀ ਬੇਸਿਸ ਦੇ ਜਿਹੜੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਵੀ ਵਿਲ ਸਟਾਰਟ ਵਿਥਨ ਅ ਮੰਥ ਔਰ ਸੋ ਪਹਿਲੇ ਮਹੀਨੇ ਹੀ ਹਿਸਾਬ ਕਰਦੇ ਆਪਰੇਸ਼ਨ ਰੋਟਾ ਦੀ ਪਰਿਸਰ ਤੇ ਅੰਮ੍ਰਿਤਸਰ ਚ ਨਾਲੇ ਲੱਗਨੇ ਨੇ ਖਾਲਸਾ ਸਮਰਥਕ ਪੰਜਾਬ ਤੋਂ ਜੱਗ ਨੂੰ ਪਤਾ ਹੀ ਕੀ ਹੋਇਆ ਹੈ ਕਿ ਇਤਨੇ ਦੋਫਾ ਸਮੇਂ ਦੇ ਅਸਾਂ ਪਾਣੀ ਦਾ ਟਿਕਾਣਾ ਹੀ ਹੋ ਗਿਆ ਦੇਖੋ ਅਸੀਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲੂ ਕਾਰੇ ਕਰਕੇ ਆਖਿਆ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਾ ਮਨਾਇਆ ਜਾਵੇ ਬਤੌਰ ਸਿੱਖ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵਾਰੀ ਸੰਸ ਤਲਬ ਕਰ ਲੈਂਦੀ ਹੈ ਬਿਨਾ ਵਜਾ ਤੋਂ ਬਲਬਤੌਰ ਸਿੱਖ ਹਰ ਇੱਕ ਸਿੱਖ ਦਾ ਫਰਜ ਬੰਦਾ ਹੈ ਕਿ ਕੋਈ ਨਾ ਕੋਈ ਜਿਹੜਾ ਸਨੇਹਾ ਆਉਂਦਾ ਔਰ ਇਹ ਤੇ ਅਸੀਂ ਆਪ ਦਾ ਫਰਜ ਨਿਭਾਈਏ ਅਸੀਂ ਕਿ ਕਿਆ ਸੀਗਾ ਕਿ ਅਸੀਂ 6 ਤਰੀਕ ਤੋਂ ਬਾਅਦ ਆਪਦਾ ਜਿਹੜਾ ਰੋਡ ਸ਼ੋਅ ਪਲਾਨ ਕਰਾਂਗੇ ਜਾਂ ਜਸ਼ਨ ਮਨਾਵਾਂਗੇ ਲੇਕਿਨ ਮੈਨੂੰ ਲੱਗਦਾ ਕਿ ਖਾਲਿਸਤਾਨ ਦਾ ਦਾਰਾ ਹਿੰਦੁਸਤਾਨ ਦੇ ਵਿੱਚ ਜਾਇਜ਼ ਗੱਲ ਨਹੀਂ ਵੀ ਸਟੈਂਡ ਬਾਈ ਇੰਡੀਆ ਵੀ ਸਟੈਂਡ ਬਾਈ ਹਿੰਦੁਸਤਾਨ ਔਰ ਜਿੱਥੇ ਹਿੰਦੁਸਤਾਨ ਦੀ ਗੱਲ ਹੋਈ ਜੇ ਕੋਈ ਹਿੰਦੁਸਤਾਨ ਨੂੰ ਢਾ ਲਾਉਣ ਦੀ ਗੱਲ ਹੋਏਗੀ ਤਾਂ ਰਾਜਾ ਵੜਿੰਗਾ ਦੀ ਜਾਨ ਦੀ ਬਾਜ਼ੀ ਵੀ ਲਾ ਦੇਗਾ ਲੇਕਿਨ ਹਿੰਦੁਸਤਾਨ ਜਿੰਦਾਬਾਦ ਨਾਰਾ ਹਮੇਸ਼ਾ ਜਿੱਥੇ ਮੈਂ ਮੋਹੱਬਤ ਦੀ ਦੁਕਾਨ ਖੋਲਣ ਆਇਆ ਅਖੀਰਲੇ ਦਿਨ ਅਸ਼ੋਕ ਪ੍ਰੇਸ਼ਰ ਪੱਪੀ ਦੇ ਬੇਟੇ ਨੇ ਜੋ ਪ੍ਰੋਪਗੈਂਡਾ ਕੀਤਾ ਹੁਣ ਤੁਹਾਡੇ ਵੱਲੋਂ ਵੈਂਡੇਟਾ ਪੋਲਿਟਿਕਸ ਜਾਂ ਬਦਲਾ ਖੋਲ ਰਹੀ ਦੀ ਗੱਲ ਬਚਕਾਨਾ ਹਰਕਤਾਂ ਕੋਈ ਗੱਲ ਨਹੀਂ ਹੁਣ ਇਹ ਛੱਡ ਦਿਓ ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਸਮਰਥਨ ਦਾਦਾ ਵੜਿੰਗ ਦੇ ਕਿ ਸਰ ਲੋਕ ਕਹਿੰਦਾ ਨਾਰਥ ਸੈਂਟਰ ਐਂਡ ਵੈਸਟ ਜਿਹਦੇ ਵਿੱਚ ਤੁਹਾਨੂੰ 20 1000 17000 ਐਂਡ 40000 ਰਿਸਪੈਕਟਿਵਲੀ ਜਿਹੜਾ ਤੁਸੀਂ ਪਿੱਛੇ ਰਹੇ ਹੋ ਲੀਡ ਤੋਂ ਉਹ ਅੱਗੇ ਲੋਪਲ ਬਾਡੀਜ਼ ਦੇ ਵਿੱਚ ਤੁਸੀਂ ਕਿਸੇ ਗੜਬੇ ਕਵਰ ਆਈ ਥਿੰਕ ਆਈ ਥਿੰਕ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਲੋਕਾਂ ਨੂੰ ਰਾਮ ਮੰਦਰ ਜੀ ਦੇ ਨਾਮ ਤੇ ਕਹਿੰਦੇ 3 ਲੱਖ ਪੈਕੇਟ ਪ੍ਰਸ਼ਾਦ ਦਾ ਵੰਡਿਆ ਦੇ ਸਰ ਇਹ ਅਯੁੱਧਿਆ ਤੋਂ ਆਇਆ ਰਾਮ ਮੰਦਰ ਜੀ ਦੇ ਲਾਸਟ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਝੰਡੇ ਲਾਏ ਗਏ ਹਾਲਾਂਕਿ ਉਹ ਬੇਅਦਬੀ ਸੀ ਕੀ ਰਾਮ ਜੀ ਰਾਮ ਭਗਵਾਨ ਜੀ ਦੇ ਉਹ ਝੰਡੇ ਉਸ ਤੋਂ ਬਾਅਦ ਅਸੀਂ ਦੇਖੇ ਕੂੜੇ ਦੇ ਕੰਕਰ ਦੇ ਢੇਰਾਂ 'ਚ ਇੱਧਰ ਉੱਧਰ ਚੱਕੇ ਵੀ ਸਾਡੇ ਲੋਕਾਂ ਨੇ ਤੇ ਮਾਫੀ ਵੀ ਮੰਗੀ ਭਗਵਾਨ ਰਾਮ ਜੀ ਤੋਂ ਕਿ ਇਸ ਤਰ੍ਹਾਂ ਆਪਦੀ ਆਪਦੀ ਵੋਟਾਂ ਲੈਂਦੇ ਖਾਤਰ ਤੁਸੀਂ ਜਗਾ ਜਗਾ ਤੇ ਕਿਸੇ ਚੌਕ 'ਚ ਕਿਸੇ ਫੁੱਲਾਂ ਦੇ ਗੁਲਦਸੇ 'ਚ ਰਾਮ ਜੀ ਦਾ ਫੋਟੋ ਵਾਲਾ ਉਹਨਾਂ ਦੇ ਤੁਸੀਂ ਰਾਮ ਭਗਵਾਨ ਜੀ ਦਾ ਚੱਕਾ ਲਾ ਦਿੱਤਾ ਗਿਆ ਲੋਕਾਂ ਨੂੰ ਗੁੰਮਰਾ ਕੀਤਾ ਗਿਆ ਲੇਕਿਨ ਉਹਨਾਂ ਸਨੇਹਾ ਅਯੁੱਧਿਆ ਦੇ ਲੋਕਾਂ ਨੇ ਦਿੱਤਾ ਕਿਉਂਕਿ ਉੱਥੇ ਉਹ ਪਹਿਲਾ ਆਈਸੀ ਵੇਵ ਇੱਥੇ ਬਾਅਦ ਚ ਆਈ ਥੋੜਾ ਜਿਹਾ ਹਜੇ ਪੰਜਾਬ ਦੇ ਲੋਕਾਂ ਨੂੰ ਮੇਰੇ ਖਿਆਲ ਸਮੇਂ ਸਿਰ ਉਨੀ ਉਰੇ ਬਾਰੇ ਪਤਾ ਨਹੀਂ ਲੱਗ ਸਕਿਆ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਜਿੱਤ ਗਈ ਹੈ ਬੀਜੇਪੀ ਚੋਣ ਅਯੋਧਿਆ ਚ ਹਾਰ ਗਈ ਹੈ ਇੱਕ ਸਨੇਹ RAM ਜੀ ਨੇ ਸਨੇਹਾ ਦਿੱਤਾ RAM ਭਗਵਾਨ ਨੇ ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ ਮੈਂ ਕਿਸੇ ਪਾਰਟੀ ਦਾ ਨਹੀਂ ਹੈ ਸੋ ਇਸ ਕਰਕੇ ਇਹ ਤਿੰਨ ਕੌਨਸਟੈਂਸੀ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਮੰਦਰਾਂ ਦੇ ਵਿੱਚੋਂ ਪ੍ਰਸ਼ਾਦ ਔਰ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਬਟ ਆਈ ਡੋਨਟ ਥਿੰਕ ਸੋ ਕਿ ਉਹ ਪੋਲਰਾਈਜੇਸ਼ਨ ਉਹ ਇੱਕ ਦਿਨ ਹੋ ਗਈ ਹੈ ਨੈਕਸਟ ਡੇ ਦੇ ਆਲ ਆਫ ਥੇਮ ਦੇ ਆਰ ਸੇਇੰਗ ਕਿ ਇਹ ਸਾਥੂ ਗਲਤ ਹੋਇਆ ਐਂਡ ਐਂਡ ਅਸੀਂ ਇਹਨਾਂ ਸੀਟਾਂ ਦੇ ਉੱਤੇ ਤੁਸੀਂ ਦੇਖੋਗੇ ਕੌਨਸਲਰ ਦੇ ਜਦੋਂ ਚੋਣਾਂ ਹੋਣਗੇ ਉੱਥੇ ਜਿੱਤ ਪ੍ਰਾਪਤ ਕਰਾਂਗੇ ਸਰ ਇੱਕ ਐਂਡ ਸਰ ਕਹਿੰਦੇ ਆਮ ਯਾਦ ਤੁਹਾਨੂੰ ਆਨਲਾਈਨ ਆਰਾ ਕੋਈ ਰਾਮ ਜੀ ਨੇ ਦੱਸਦਾ ਕਿ ਮੇਰੇ ਕੋਲ ਆਏ ਹਮ ਉਲੋ ਆਏ ਹਮ ਰਾਮ ਕੋਲ ਆਏ ਹੈ ਜੀ ਰਾਮ ਜੀ ਸਾਹਿਬ ਹਾਂ ਇੱਕ ਕਹਿੰਦਾ ਯਾਰ ਨਾਮ ਦਾ ਇੱਕ ਜਿਹੜਾ ਸਿੰਗਰ ਸੀ ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ ਇਹੋ ਜੇ ਲੋਕਾਂ ਤੇ ਵੀ ਮੈਨੂੰ ਲੱਗਦਾ ਕਿ ਬੰਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਦੇ ਸ਼ੁੱਡ ਨਾਟ ਡੂ ਥੈਟ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ ਉਹ ਜਾਇਜ਼ ਨਹੀਂ ਹੈ ਸਾਨੂੰ ਸਾਰੇ ਧਰਮ ਨਾਲ ਇਕੁਅਲ ਪਿਆਰ ਹੈ ਜੈ ਇੱਕੋ ਜਿਹਾ ਮੈਂ ਤਾਂ ਦੇਖੋ ਤੇ ਸਰੀਆ ਮੈਂ ਤਾਂ ਪੁਰਬੋਂ ਦੇ ਕਿੰਦਾ ਕਿੰਦਾ ਸੋਚ ਤੁਸੀਂ ਮੌਕੇ ਦੀ ਤਿਆਰੀ ਹੋ ਸੀ ਇਹ ਮੇਰੀ ਬਾਤ ਬੜੀ ਹਾਂ ਨਹੀਂ ਨਹੀਂ ਕੀਤਾ ਮੈਂ ਤਾਂ ਕਹਿਣਾ ਯਾਰ ਉਹ ਦੋ ਦੋ ਦੇਖੋ ਗੱਲ ਇਹ ਕਿਸੇ ਦਾ ਵਿਆਹ ਚੱਲ ਰਿਹਾ ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਉਣੀ ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ ਉੱਥੇ ਕੋਈ ਵਿਗੜ ਨਹੀਂ ਪਾਉਣਾ ਮੇਰਾ ਫਰਜ਼ ਮੰਨਦਾ ਹੈ ਪਰ ਹਾਂ ਚੰਗੇ ਬਹੁਤ ਸਾਰੇ ਗੀਤ ਗਾਨ गा ਰਹੇ ਸੀ ਸ਼ਬਦ ਗਾ ਰਹੇ ਸੀ ਕੋਈ ਇਤਰਾਜ਼ ਨਹੀਂ ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ ਹੂ ਆਰ ਯੂ ਟੂ ਸੇ ਐਨੀਥਿੰਗ ਅਬਾਊਟ ਐਨੀ ਧਰਮ ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਗਲ ਕਰੇਗਾ ਉਹ ਰਹਿ ਜਾਏ ਬੜੀ ਨੀ ਬਰਦਾਸ਼ਤ ਨਹੀਂ ਆਦਰਵਾਇਜ਼ ਕਨਿਆ ਮਿੱਤਲ ਇਜ਼ ਓਪਨ ਟੂ ਸਿੰਗ ਅ Song ਜਿੱਥੇ ਮਰਜੀ ਗਾਣੇ ਗਾਵੇ ਮੈਂ ਤਾਂ ਤਾਂ ਵੀ ਖੁਸ਼ ਹੋ ਰਿਹਾ ਸੀ ਕਿ ਆਦਰਨੀਆ ਰਵਨੀਤ ਸਿੰਘ ਬਿੱਟੂ ਜੀ ਨੇ ਆਪਦੀ ਪੱਗ ਪੰਜ ਵਾਰ ਕਰ ਜਾਂ ਮਿੱਤਲ ਜੀ ਦੇ ਪੈਰਾਂ 'ਚ ਰੱਖਤੀ ਹੈ ਸਰਦਾਰਾਂ ਦੀ ਪੱਗ ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ ਤਾਜ ਪੰਜ ਵਾਰ ਉਹ ਇੱਕ ਕਲਾਕਾਰ ਹੈ ਭਗਵਾਨ ਨਹੀਂ ਹੈ ਉਹ ਕਲਾਕਾਰ ਹੈ ਭਗਵਾਨ ਨਹੀਂ ਹੈ ਹਜ਼ਾਰਾਂ ਕਲਾਕਾਰ ਨੇ ਜਿਹੜੇ ਮਾਤਾ ਰਾਣੀ ਦੇ ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ ਤੇ ਉਮਰ ਚ ਵੀ ਛੋਟਾ ਹੈ ਪੂਰੇ ਪੈਰਾਂ 'ਚ ਪੱਗ ਰੱਖਦੇ ਨਹੀਂ ਮੈਂ ਸਮਝਦਾ ਕਿ ਇਸ ਤੋਂ ਵੱਧ ਮੈਂ ਤਾਂ ਤਦ ਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਇਹ ਔਰੀ ਕਿਦਰਤਾ ਵੀ ਪੂ ਪੱਗ ਰੱਖ ਰਿਹਾ ਕਿਸੇ ਦੇ ਚਰਨ ਵਿੱਚ ਪੱਗ ਰਾਮ ਭਗਵਾਨ ਦੇ ਚਰਨਾਂ ਚ ਰੱਖੀ ਜਾਂਦੀ ਬਿਲਕੁਲ ਹੈ ਮੱਥਾ ਟੇਕਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚ ਮੱਥਾ ਟੇਕਿਆ ਜਾਂਦਾ ਇੱਕ ਆਮ ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ ਸੰਗੀਤਕਾਰ ਹੈ ਸਰਫ ਲਾਸਟ ਕੁਸ਼ਨ ਸੈਂਟਰ ਦੇ ਵਿੱਚ ਐਨਡੀਏ ਲਾਈਕਲੀ ਟੂ ਫਾਰਮ ਗਵਰਨਮੈਂਟ ਕੀ ਚੈਲੰਜਸ ਤੁਸੀਂ ਐਕਸਪੈਕਟ ਕਰਦੇ ਸੋ ਅਸੀਂ ਦਾ ਅਸੀਂ ਪਹਿਲਾਂ ਕਹਿੰਦੇ ਸੀ ਕਿ ਦੇਸ਼ ਤੇ ਸੰਵਿਧਾਨ ਨੂੰ ਖਤਰਾ ਹੈ ਹੁਣ ਮੈਨੂੰ ਲੱਗਦਾ ਕਿ ਮжоਰਿਟੀ ਕਾਫੀ ਸਾਨੂੰ ਲੋਕਾਂ ਨੂੰ ਮਿਲੀ ਹੈ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਹੈ ਜਿਨ੍ਹਾਂ ਦੇ ਉੱਤੇ ਕਬਜ਼ਾ ਹੈ ਅਸੀਂ ਉੱਥੇ ਲੜਾਈ ਲੜਾਂਗੇ ਚੈਲੰਜਸ ਤਾਂ ਹੈਗੇ ਨੇ ਨੈਚੁਰਲੀ ਇਹ ਕਿਹਦਾ ਵਿਅਕਤੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਜਿਨ੍ਹਾਂ ਨੇ ਮੈਨੂੰ ਲੱਗਦਾ ਹੈ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਬਿਲਕੁਲਾਂ ਤੋਂ ਹੀ ਤੋੜਿਆ ਗਿਆ ਸੋ ਬਹੁਤ ਸਾਰੇ ਚੈਲੰਜਸ ਹੈਗੇ ਬਟ ਵੀ ਵਿਲ ਫਾਈਟ ਕੋ ਪ੍ਰੋਬਲਮ ਇਹ ਬੜੇ ਕਿਤੇ ਜਿੱਥੇ ਜਿੱਤੇ ਕਹਿੰਦੇ ਟੋਚਣ ਪਿਆ ਗੁੱਡੀਆਂ ਕਿਸ ਜਾਂਦੀਆਂ ਹੁਣ ਐਤ ਕੀ ਲੁਧਿਆਣੇ ਤੋਂ ਗੁੱਡੀ ਕਿਸੀ ਮੇਰੀ ਗੁੱਡੀਆਂ ਤਾਂ ਕੇਸੀਆਂ ਨਹੀਂ ਮੈਂ ਘਸਾ ਦਿੰਨੇ Thank you. <laughs>